ਸਾਡੇ ਮਾਨਯੋਗ ਸੀਐਮ ਸਾਹਿਬ ਦਾ ਜਿਹੜਾ ਜ਼ੀਰੋ ਟੋਲਰੈਂਸ ਪਾਲਿਸੀ ਹੈ ਟੁਵਰਡਸ ਆਰਗੇਨਾਈਜ਼ਡ ਕ੍ਰਾਈਮ, ਉਹਦੇ 'ਚ ਬੜੀ ਵੱਡੀ ਸਫਲਤਾ ਮਿਲੀ ਹੈ ਸਾਨੂੰ। ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੇ ਛੇ ਅਕਿਊਜ਼ਡ ਫੜੇ ਹੈ ਔਰ ਦਸ ਸੋਫਿਸਟੀਕੇਟਡ ਵੈਪਨ ਫੜੇ ਗਏ ਹੈ, ਜਿਸ 'ਚ ਤਿੰਨ ਗਲੌਕ ਨੇ ਆਸਟਰੀਅਨ ਮੇਡ ਨੌਂ ਐਮਐਮ ਦੇ ਤੇ ਬਾਕੀ ਪੁਆਇੰਟ ਥ੍ਰੀ ਟੂ ਬੋਰ ਦੇ ਬੜੇ ਸੋਫਿਸਟੀਕੇਟਡ ਵੈਪਨ ਨੇ ਤੇ ਸਤਾਰਾਂ ਦੇ ਕਰੀਬ ਕਾਰਟ੍ਰਿਜਸ ਨੇ। ਜਿਹੜੇ ਅਹ, ਮੁਲਜ਼ਮ ਨੇ, ਇਹ ਸਾਰਾ ਜਿਹੜਾ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਚ ਗੱਲ ਪਤਾ ਲੱਗੀ ਹੈ ਕਿ ਕ੍ਰਾਸ ਬਾਰਡਰ ਪੁਸ਼ ਹੋਈ ਹੈ ਕਨਸਾਈਨਮੈਂਟ ਔਰ ਬਟਾਲਾ ਏਰੀਏ ਦੇ ਰਹਿਣ ਵਾਲੇ ਨੇ ਇਹ ਜਿਹੜੇ ਮੇਨ ਦੋ ਮੁਲਜ਼ਮ ਨੇ, ਜਿਨ੍ਹਾਂ ਤੋਂ ਮੇਨ ਜਿਹੜੀ ਅਕ੍ਰੋਸ ਬਾਰਡਰ ਕਨਸਾਈਨਮੈਂਟ ਦੀ ਬਰਾਮਦਗੀ ਹੋਈ ਹੈ। ਉਹਦੇ 'ਚ ਅੰਮ੍ਰਿਤਪਾਲ ਸਿੰਘ ਹੈ, ਸਨ of Surinder Singh, ਇਹ ਸ਼ੇਰਪੁਰ ਦਾ ਸੇਖਵਾਂ ਥਾਣਾ ਹੈਗਾ, ਡਿਸਟ੍ਰਿਕਟ ਬਟਾਲਾ ਪੁਲਿਸ ਡਿਸਟ੍ਰਿਕਟ ਜਿਹੜਾ। ਦੂਜਾ ਪ੍ਰਭਦੀਪ ਏਲੀਅਸ ਹਰਮਨ ਹੈ, ਇਹ ਘੁਮਰਾਏ ਪਿੰਡ ਹੈ ਸਦਰ ਬਟਾਲਾ ਦੇ ਵਿੱਚ, ਉੱਥੋਂ ਦਾ ਰਹਿਣ ਵਾਲਾ ਹੈ। ਜਿਹੜਾ ਅੰਮ੍ਰਿਤਪਾਲ ਹੈ, ਇਹਨੇ ਇਲੈਕਸ਼ਨ ਵੀ ਲੜੀ ਸੀ ਸਰਪੰਚੀ ਦੀ। ਇਹਨਾਂ ਦਾ ਜਿਹੜਾ ਦੂਜਾ ਕੰਟੈਕਟਸ ਨੇ, ਜਿਹੜੇ ਅੰਮ੍ਰਿਤਸਰ ਬੇਸਡ ਨੇ, ਉਹਦੇ 'ਚ ਵਿਨੋਦ ਕੁਮਾਰ ਏਲੀਅਸ ਰੰਗੀਲਾ ਹੈਗਾ। ਇਹ ਰੀਸੈਂਟਲੀ ਬੇਲ ਤੇ ਆਇਆ। ਇਹਦੇ ਖਿਲਾਫ ਉੱਨੀ ਕੇਸਿਸ ਨੇ robbery, snatching, dacoity, Arms Act ਤੇ ਅਟੈਂਪਟ ਟੂ ਮਰਡਰ ਵਗੈਰਾ ਦੇ। ਔਰ ਜਿਹੜਾ ਇੱਕ ਇਹਦੇ 'ਚ ਜਿਹੜੀ ਸਾਨੂੰ ਗੱਲ ਸਾਹਮਣੇ ਆਈ ਹੈ ਕਿ ਬਾਹਰ ਇੱਕ ਫੋਰਨ ਬੇਸਡ ਹੈਂਡਲਰ ਹੈ, ਜਿਹਦੇ ਕਿ ਪਾਕਿਸਤਾਨ ਦੇ ਵਿੱਚ ਲਿੰਕ ਨੇ। ਉਹ ਇਹ ਬੰਦਿਆਂ ਨੂੰ ਤਿਆਰ ਕਰਕੇ ਤੇ ਉਧਰੋਂ ਇਹਨਾਂ ਨੂੰ ਬਾਰ-ਬਾਰ ਕਨਸਾਈਨਮੈਂਟਸ ਜਿਹੜੀਆਂ ਪੁਸ਼ ਕਰ ਰਿਹਾ ਤੇ ਉਸ ਤੋਂ ਬਾਅਦ ਜਿਹੜਾ ਇੱਥੇ ਆਰਗੇਨਾਈਜ਼ਡ ਕ੍ਰਾਈਮ ਦੇ ਵਿੱਚ ਵੈਪਨਸ ਵਰਤਣ ਵਾਸਤੇ ਦਿੱਤੇ ਜਾ ਰਹੇ ਨੇ। ਇਹਦੇ 'ਚ ਇੱਕ ਮੇਨ ਬੰਦਾ ਜਿਹੜਾ ਫੜਨ ਵਾਲਾ ਹੁਣ ਰਹਿੰਦਾ, ਇੱਕ ਹੈਗਾ ਕਰਨਵੀਰ ਮੀਰਾਕੋਟ ਦਾ। ਉਹਦੇ ਖਿਲਾਫ ਵੀ ਪਹਿਲਾਂ ਐਨਡੀਪੀਐਸ ਐਕਟ ਦੇ ਐਸਟੀਐਫ ਵੱਲੋਂ ਤੇ ਆਰਮਸ ਦੇ ਖੰਨੇ ਦੇ ਵਿੱਚ ਵੀ ਪਰਚੇ ਦਰਜ ਨੇ। ਉਹ ਅ, ਅੰਮ੍ਰਿਤਸਰ ਰੂਰਲ ਮੀਰਾਕੋਟ ਦਾ ਰਹਿਣ ਵਾਲਾ, ਉਹਨੂੰ ਵੀ ਜਲਦੀ ਗ੍ਰਿਫਤਾਰ ਕੀਤਾ ਜਾਊਗਾ। ਔਰ ਮੈਂ ਸਮਝਦਾ ਕਿ ਇਹਦੇ ਨਾਲ ਇੱਕ ਇਹਨੂੰ ਬੜੀ ਅੱਛੀ ਕਾਮਯਾਬੀ ਸਾਨੂੰ ਮਿਲੀ ਹੈ। ਸਾਡੇ ਡੀਸੀਪੀ ਮਿਸਟਰ ਆਲਮ ਵਿਜੇ ਜੀ, ਨਵਜੋਤ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਔਰ ਅਮੋਲਕਦੀਪ ਸਾਡੇ ਜਿਹੜੇ ਇੰਸਪੈਕਟਰ ਸੀਆਈਏ ਤੇ ਉਹਨਾਂ ਦੀ ਟੀਮ ਨੇ ਔਰ ਬੜਾ ਅੱਛੀ ਰਿਕਵਰੀ ਕੀਤੀ ਹੈ, ਕਿਉਂਕਿ ਦਸ ਸੋਫਿਸਟੀਕੇਟਡ ਵੈਪਨ ਔਰ ਜਿਹਦੇ 'ਚ ਆਸਟਰੀਅਨ ਮੇਡ ਤੇ ਪਾਕਿਸਤਾਨ ਤੋਂ ਪੁਸ਼ ਹੋਈਆਂ ਚੀਜ਼ਾਂ ਨੇ, ਤੇ ਉਹਦੇ 'ਚ ਮੈਂ ਸਮਝਦਾ ਕਿ ਇਹਦੇ ਨਾਲ ਸਾਡੇ ਏਰੀਏ ਦੇ ਵਿੱਚ, ਸਪੈਸ਼ਲੀ ਜਿਹੜਾ ਬਾਰਡਰ ਏਰੀਆ ਸਾਰਾ, ਉਹਦੇ 'ਚ ਕਾਫੀ ਇਹਨੂੰ ਇੰਪੈਕਟ ਪਏਗਾ ਔਰ ਅ, ਚੰਗਾ ਉਹਨਾਂ ਦਾ ਬਸਟ ਹੋਇਆ ਸਾਰਾ ਇਹ ਨੈਟਵਰਕ। ਇਹ ਨਸ਼ਾ ਨਹੀਂ ਜੀ, ਇਹ ਓਨਲੀ ਜਿਹੜਾ ਆਰਗੇਨਾਈਜ਼ਡ ਕ੍ਰਾਈਮ ਵਾਸਤੇ ਵੈਪਨਸ ਦਾ ਹੀ ਹੈਗਾ ਔਰ ਇਹਨੂੰ ਅਸੀਂ ਹੋਰ ਵੀ ਆਪਣਾ ਇਨਵੈਸਟੀਗੇਟ ਕਰ ਰਹੇ ਹਾਂ, ਸਪੈਸ਼ਲੀ ਦਾ ਫੋਰਨ ਬੇਸਡ ਜਿਹੜੇ ਹੈਂਡਲਰਸ ਨੇ ਉਹਨਾਂ ਦਾ ਰੋਲ ਕੀ ਕੀ ਹੈ, ਹੋਰ ਕਿੰਨੇ ਲੋਕ ਨੇ ਜੁੜੇ ਹੋਏ। ਨੈਟਵਰਕ ਜੋ ਮੈਨੂੰ ਸਮਝਦਾ ਕਿ ਇਹਦੇ 'ਚ ਹੋਰ ਵੀ ਆਉਣਾ ਚਾਹੀਦਾ, ਕਿਉਂਕਿ ਜਦੋਂ ਕਰਮਵੀਰ ਫੜਿਆ ਜਾਂਦਾ ਉਹ ਤੋਂ ਕਾਫੀ ਸਾਨੂੰ ਗੱਲਾਂ ਹੋਰ ਵੀ ਕਲੀਅਰ ਹੋਈਆਂ। ਔਰ ਜਿਹੜੇ ਕੁਛ ਬੰਦੇ ਉੱਧਰ ਗੁਰਦਾਸਪੁਰ ਡਿਸਟ੍ਰਿਕਟ ਦੇ ਵੀ ਇੱਕ ਦੋ ਬੰਦੇ ਹੋਰ ਫਿਗਰ ਹੋਏ, ਉਹਨਾਂ 'ਤੇ ਵੀ ਅਸੀਂ ਕਾਰਵਾਈ ਕਰਾਂਗੇ।
ਸਰ, ਕਰਮਵੀਰ ਕਿੱਥੋਂ ਦਾ? ਕਰਮਵੀਰ ਕਿੱਥੋਂ ਰਹਿੰਦਾ, ਕੀ ਬੈਕਗ੍ਰਾਉਂਡ?
ਮੀ ਮੀਰਾਂਕੋਟ ਦਾ ਰਹਿਣ ਵਾਲਾ ਜੀ, ਇਹਦੇ ਅੰਮ੍ਰਿਤਸਰ ਰੂਰਲ ਦਾ ਦੋ ਮੁਕੱਦਮੇ ਦਰਜ ਹੈ। ਮੈਂ ਦੱਸਿਆ ਸੀ ਕਿ ਐਨ ਡੀ ਪੀ ਐਸ ਦਾ ਐਸ ਟੀ ਐਫ ਵੱਲੋਂ, ਇੱਕ ਆਰਮਜ਼ ਐਕਟ ਦਾ ਖੰਨੇ ਡਿਸਟ੍ਰਿਕਟ।
ਕੀ ਕਰਦੇ ਕੀ ਸਾਰੇ
ਤਾਂ ਮੈਂ ਦੱਸਦਾ, ਅੰਮ੍ਰਿਤਪਾਲ ਨੇ ਤਾਂ ਮੈਂ ਤੁਹਾਨੂੰ ਦੱਸਿਆ ਸਰਪੰਚੀ ਦੀ ਇਲੈਕਸ਼ਨ ਲੜੀ ਹੈ ਐਤਕੀ। ਜਿਹੜਾ ਅੰਮ੍ਰਿਤਪਾਲ ਕਿੰਗ ਪਿੰਨ ਹੈ ਬਟਾਲੇ ਵਾਲਾ, ਇਹ ਐਗਰੀਕਲਚਰਿਸਟ ਹੀ ਹੈ। ਉਹ ਤਿੰਨ ਦੋ ਤਿੰਨ ਮਹੀਨੇ ਤੋਂ ਐਕਟਿਵ ਹੋਇਆ ਹੋਇਆ, ਜਦੋਂ ਦੇ ਲਿੰਕ ਬਾਹਰਲੇ ਜਿਹੜੇ ਹੈਂਡਲਰਸ ਨੇ ਉਹਨਾਂ ਨਾਲ ਹੋਇਆ, ਗੈਂਗਸਟਰਸ ਨਾਲ। ਇੱਕ ਪ੍ਰਭਦੀਪ ਹਰਮਨ ਹੈ, ਇਹ ਵੀ ਐਗਰੀਕਲਚਰ ਦਾ ਹੀ ਕੰਮ ਕਰਦਾ ਤੇ ਵੀ ਮੁਕੱਦਮਾ ਕੋਈ ਪਹਿਲਾਂ ਦਰਜ ਨਹੀਂ ਹੈ। ਵਿਨੋਦ ਰੰਗੀਲਾ ਦੇ ਖਿਲਾਫ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਰੋਬਰੀ, ਸਨੈਚਿੰਗ, ਅਸੌਲਟ, ਡਕੈਤੀ ਵਗੈਰਾ ਦੇ ਕਾਫੀ ਪਰਚੇ ਦਰਜ ਹੈ। ਯੁਵਰਾਜ ਹੈ ਲੜਕਾ, ਇਹ ਜੇਸੀਬੀ ਦਾ ਡਰਾਈਵਰ ਹੈ। ਇਹ ਸੁਖਰਾਬ ਹੈਗਾ, ਇਹਦੇ 'ਚ ਅਨਐਮਪਲੋਇਡ ਹੈ ਔਰ ਆਈਲਟਸ ਕਰ ਰਿਹਾ ਹੈਗਾ ਇੱਕ ਜਿਹੜਾ ਮੁੰਡਾ ਜਗਰਾਜ ਏਲੀਅਸ ਜੱਗੂ। ਬਾਕੀਆਂ ਦੀ ਮੈਂ ਤੁਹਾਨੂੰ ਦੱਸ ਹੀ ਦਿੱਤੀ ਹੈ।
ਜਿਹਨੇ ਇਲੈਕਸ਼ਨ ਲੜੀ ਟਾਰਗੇਟ ਨਹੀਂ ਰੱਖਿਆ।
ਕਿ ਪਾਰਟੀ ਦਾ ਕੋਈ ਅਜੇ ਨਹੀਂ ਸਾਹਮਣੇ ਆਇਆ। ਉਹ ਕਹਿੰਦਾ ਮੈਂ ਇਲੈਕਸ਼ਨ ਲੜੀ ਹੈ, ਮੁੱਢਲੀ ਪੁੱਛਗਿੱਛ ਦੱਸਿਆ ਹੈ। ਅੰਮ੍ਰਿਤਪਾਲ ਸਿੰਘ ਸਨ of Surinder Singh ਹੈ ਜੀ। ਇਹ ਚੈੱਕ ਕਰਾਂਗੇ ਗੁਰਦਾਸਪੁਰ ਤੋਂ ਸਾਰਾ ਹੈਗਾ।
ਉਹਨਾਂ ਕੋਲ ਕਰਨਾ ਕਿੱਥੇ ਲੱਗਿਆ ਟਾਰਗੇਟ ਕੋਲ?
ਯਾਰ, ਉਹ ਇਹਨਾਂ ਨੇ ਦੇ ਵਰ ਅਵੇਟਿੰਗ ਆਰਡਰਸ ਕਿ ਆਪਾਂ ਕਿੱਥੇ ਅੱਗੇ ਡਿਲੀਵਰੀ ਕਿਹਨੂੰ ਕਿਹਨੂੰ ਦੇਣੀ ਹੈ ਤੇ ਕੀ ਕਰਨਾ ਹੈ, ਉਹ ਸਾਰਾ ਅਸੀਂ ਇਨਵੈਸਟੀਗੇਸ਼ਨ ਦਾ ਇਹਦੇ 'ਚ ਅਹ, ਪੂਰਾ ਥੋਰਲੀ ਪ੍ਰੋਬ ਕਰ ਰਹੇ ਹਾਂ। ਉਹ ਅਸੀਂ ਤਾਂ ਨਹੀਂ ਅਜੇ ਦੱਸ ਰਹੇ ਜੀ, ਦੋ ਚਾਰ ਬੰਦੇ ਫੜ ਲਈਏ ਅਸੀਂ, ਫਿਰ ਤੁਹਾਨੂੰ ਉਹ ਵੀ ਸ਼ੇਅਰ ਕਰ ਦਾਂਗੇ, ਕੋਈ ਪ੍ਰੋਬਲਮ ਨਹੀਂ।
ਸਰ, ਟੋਟਲ ਵੈਪਨ ਮੰਗਵਾਏ ਕਿੰਨੇ ਗਏ ਸੀ?
ਜੀ, ਇਹ ਸਾਰੀ ਕਨਸਾਈਨਮੈਂਟ ਫੜੀ ਗਈ ਹੈ ਜੀ।
ਟੋਟਲ ਵੈਪਨ ਕਿੰਨੇ ਮੰਗਵਾਏ? ਸਰ, ਆਪਸ ਵਿੱਚ ਕਿੱਦਾਂ ਲਿੰਕ ਹੋਏ ਸਾਰੇ?
ਦੇਖੋ, ਇਹ ਕੁਛ ਬੰਦੇ ਅ, ਜਿਹੜੇ ਅ, ਗੁਰਦਾਸਪੁਰ ਵਾਲੇ ਮੈਂ ਤੁਹਾਨੂੰ ਦੱਸਿਆ ਮੇਨ ਇਹੀ ਨੇ। ਉਹ ਤੋਂ ਸਾਨੂੰ ਗੱਲ ਚੱਲੀ ਵੀ ਕੁਝ ਅੰਮ੍ਰਿਤਸਰ ਦੇ ਵੀ ਬੰਦੇ ਆ, ਤੇ ਉਸ ਦੇ ਵਿੱਚ ਹੀ ਨਾਲ ਇਹ ਪੁਲਿਸ ਦਾ ਆਪਰੇਸ਼ਨ ਅੰਮ੍ਰਿਤਸਰ 'ਚ ਵੀ ਚਲਾਇਆ ਗਿਆ।
ਇਹ ਸਾਰੇ ਸਾਰੇ
ਜਿਹੜੇ ਅ, ਲੱਗ ਰਿਹਾ ਜੀ, ਜਿਹੜੇ ਅ, ਬਟਾਲੇ ਵਾਲੀ ਕਨਸਾਈਨਮੈਂਟ ਦੇ ਵੈਪਨ ਨੇ, ਉਹਦੇ 'ਚ ਜਿਹ 'ਚ ਤਿੰਨ ਗਲੋਕ ਨੇ ਆਸਟਰੀਅਨ ਮੇਡ ਤੇ ਸੱਤ ਅ, ਜਿਹੜੇ ਨਾ ਆਪਣੇ ਪੰਜ ਦੂਜੇ ਹੈਗੇ ਜਿਹੜੇ ਪੁਆਇੰਟ ਥ੍ਰੀ ਟੂ, ਉਹ ਇਹ ਲੱਗਦਾ ਕਿ ਬੜੇ ਸੋਫਿਸਟੀਕੇਟਡ ਆ, ਕ੍ਰਾਸ ਬਾਰਡਰ ਆਏ ਆ। ਜਿਹੜੇ ਦੂਜੇ ਅੰਮ੍ਰਿਤਸਰ ਤੋਂ ਸਾਨੂੰ ਕੁਝ ਰਿਕਵਰ ਹੋਏ ਤਿੰਨ ਵੈਪਨ, ਉਹ ਅ, ਜਿਹੜੇ ਹੈਗੇ ਉਹ ਇੱਥੋਂ ਦੇ ਆ, ਇੰਡੀਅਨ ਮੇਡ ਲੱਗ ਰਹੇ। ਅਜੇ ਭਾਜੀ ਟਾਰਗੇਟ ਨਹੀਂ ਆਇਆ ਸਾਹਮਣੇ, ਆਪਾਂ ਅ, ਇਹਦੀ ਇਨਵੈਸਟੀਗੇਟ ਕਰਾਂਗੇ ਤੇ ਡੈਫੀਨੇਟਲੀ ਤੁਹਾਨੂੰ ਦੱਸਾਂਗੇ। ਜਦੋਂ ਆਪਾਂ ਇਹ ਸਾਰਾ ਇਹਨਾਂ ਦਾ ਨੈਟਵਰਕ ਟੁੱਟ ਗਿਆ, ਸਮੈਸ਼ ਹੋ ਗਿਆ, ਜਿਹੜਾ ਆਰਮਸ ਰੈਕੇਟ ਆ ਉਹੀ ਖਤਮ ਹੋਇਆ, ਤਾਂ ਬੜੀ ਇਸ ਨਾਲ ਰਿਲੀਫ ਹੋਏਗਾ।
ਹਾਂਜੀ, ਨਹੀਂ, ਬਾਕੀ ਨਹੀਂ ਹੈਗਾ ਸਰ। ਤੁਹਾਨੂੰ ਦੱਸਿਆ, ਕਰਮਜੀਤ ਜਿਹੜਾ ਭੱਜ ਕਰਮਵੀਰ ਜਿਹੜਾ ਭੱਜਿਆ ਹੋਇਆ ਉਹਦੇ ਤੇ ਹੈ ਤੇ ਜਿਹੜਾ ਦੂਸਰਾ ਲੜਕਾ ਹੈਗਾ ਵਿਨੋਦ ਕੁਮਾਰ ਰੰਗੀਲਾ, ਇਹਦੇ ਤੇ ਹੈਗੇ ਜੀ ਉੱਨੀ ਮੁਕੱਦਮੇ ਹੈ।
ਇਸ ਤੋਂ ਪਹਿਲੇ ਹੀ ਸਰ ਕੰਬਾਈਨ ਨੇ ਕੋਈ ਕੀਤੀ ਉਹਨਾਂ ਨੇ?
ਨਹੀਂ, ਅਜੇ ਇਹ ਪਤਾ ਲੱਗਿਆ ਕਿ ਨਵੇਂ ਨਵੇਂ ਮਤਲਬ ਚੱਲੇ ਆ ਇਸ ਗੱਲ ਤੇ।
ਬਸ।
ਹੁਣ ਆਜੂਗੀ ਇਨਵੈਸਟੀਗੇਸ਼ਨ ਤੇ ਇੰਟਰੋਗੇਸ਼ਨ ਦਾ ਪਾਰਟ ਹੈ ਕਿ ਕਦੋਂ ਤੋਂ ਕਿੰਨੀ ਵਾਰੀ ਗਏ, ਉਹ ਸਾਰਾ ਅਸੀਂ ਟੈਕਨੀਕਲ ਐਵੀਡੈਂਸ ਨੂੰ ਵੀ ਨਾਲ ਇਹਨਾਂ ਦੀ ਜਿਹੜੀ ਫਿਜ਼ੀਕਲ ਗੱਲਬਾਤ ਆ, ਉਹਨੂੰ ਵੀ ਵੈਰੀਫਾਈ ਕਰ ਰਹੇ ਨੇ।
ਸਰ, ਆਈਡੀਆ ਵੀ ਹੈ।
ਕੋਈ ਇਹੋ ਜਿਹੀ ਨਸ਼ੇ ਵਾਲੀ ਗੱਲ ਨਹੀਂ ਆਈ ਸਾਹਮਣੇ।
ਸਰ, ਦੋ ਤੇ ਥਰੂ ਹੈ ਸਾਰੇ?
ਹਾਂਜੀ, ਆਏ ਤਾਂ ਦੇਖੋ ਡੈਫੀਨੇਟਲੀ ਜੇ ਕ੍ਰਾਸ ਬਾਰਡਰ ਆਏ ਤਾਂ ਉਹੀ ਡਰੋਨ ਦਾ ਹੀ ਹੈਗਾ ਸਿਸਟਮ। ਉਹ ਅਸੀਂ ਇਹ ਵੀ ਦੇਖ ਰਹੇ ਹਾਂ ਕਿ ਇੰਨੇ ਜਦੋਂ ਇਕੱਠੇ ਆਏ ਆ ਤਾਂ ਹੋ ਸਕਦਾ ਕੋਈ ਹੋਰ ਰੂਟ ਨਾ ਲਿਆ ਹੋਵੇ।
ਲੈਬ
ਸਾਰੀ ਉਹ ਇਨਵੈਸਟੀਗੇਸ਼ਨ ਕਰ ਰਹੇ ਹਾਂ, ਉਹਨਾਂ ਨੂੰ ਲੈ ਕੇ ਜਾਵਾਂਗੇ, ਨਿਸ਼ਾਨਦੇਹੀ ਵਗੈਰਾ ਸਾਰੀ ਕਰਾਵਾਂਗੇ।
ਇਹ ਕਹਿੰਦੇ ਬਹੁਤ ਵੱਡਾ ਨੈਟਵਰਕ ਹੈ ਲੋਕਲ ਇਲਾਕੇ ਵਿੱਚ ਹਰ ਫਾਰਮ ਬਲਾਕ ਵਿੱਚ ਕਿਤੇ ਕਿਆ ਡਿਮਾਂਡ ਹੈ?
ਦੇਖੋ, ਮੈਂ ਮੈਂ ਤਾਂ ਇਹਨੂੰ ਬਹੁਤ ਇੰਪੋਰਟੈਂਟ ਕਰਦਾ ਔਰ ਆਪਣੀ ਟੀਮ ਦੀ ਵੱਡੀ ਕਾਮਯਾਬੀ ਮੰਨਦਾ ਕਿ ਕਿੰਨੀ ਮਿਹਨਤ ਨਾਲ ਔਰ ਇੰਨਾ ਇੰਟੈਲੀਜੈਂਸ ਡਿਵੈਲਪ ਕਰਕੇ ਕੀਤਾ ਗਿਆ ਔਰ ਵੀ ਉਹ ਵੀ ਐਡਜੋਇਨਿੰਗ ਏਰੀਆਜ਼ ਦੇ ਵਿੱਚ।
ਡਿਮਾਂਡ ਨਹੀਂ ਮਿਲਦੀ ਕਰਦੇ ਕਿਤੇ ਕਿਤੇ
ਇਹ ਫਰੈਸ਼ ਨੇ ਜੀ, ਬਿਲਕੁਲ ਫਰੈਸ਼ ਬੰਦੇ ਆ, ਫਰੈਸ਼ ਹੀ ਇਹ ਮੋਡਿਊਲ ਹੈ।
ਬਹੁਤ ਪੜ ਰਹੇ ਹੋ ਜਾ ਰਹੇ, ਲੋਕ ਕਿਹੜੀ ਗੱਲ ਹੋ ਰਹੀ ਹੈ?
ਦੇਖੋ ਭਾਈ ਸਾਹਿਬ, ਮੈਂ ਤਾਂ ਤੁਹਾਨੂੰ ਫਾਈਨੈਂਸ਼ੀਅਲ ਹਮੇਸ਼ਾ ਹੀ ਦੱਸਦਾ ਕਿ ਫਾਈਨੈਂਸ਼ੀਅਲ ਲਾਲਚ ਦੇ ਵਿੱਚ ਬੱਚੇ ਸੋਸ਼ਲ ਮੀਡੀਆ ਤੋਂ ਪਿਕਅਪ ਕਰ ਲੈਂਦੇ ਬਾਹਰ ਬੈਠੇ ਲੋਕ, ਔਰ ਉਹ ਤੋਂ ਜਿਹੜਾ ਕ੍ਰਾਸ ਬਾਰਡਰ ਹੈ, ਤੁਹਾਨੂੰ ਪਤਾ ਉੱਥੇ ਅਵੇਲੇਬਿਲਟੀ ਬੜੀ ਖੁੱਲ੍ਹੀ ਹੈਗੀ, ਤਾਂ ਉੱਥੋਂ ਕੁਛ ਨਹੀਂ ਹੁੰਦੇ ਰਹਿੰਦੇ ਆ।
ਸਰ, ਕਿਹੜੀ ਲੋਕ ਗੱਲ ਕਿੰਨੀ ਚੌਕੀ ਹੈ?
ਇਸ ਚੀਜ਼ ਦਾ ਤਾਂ ਮੈਨੂੰ ਪਤਾ ਨਹੀਂ, ਪਰ ਲੀਥਲ ਤੇ ਡੈਡਲੀ ਜ਼ਰੂਰ ਹੈ। ਹਾਂਜੀ, thank you ਜੀ।